ਮੌਕਾ ਹੱਥ ਨਾ ਗਵਾਵੀਂ, ਰੋਜ਼ ਰੋਜ਼ ਨਹੀਂ।
ਇਹ ਜਿਹੜੀ ਸੁਰਤ ਫਕੀਰਾਂ ਦੀ ਕੋਲ।
ਆਜੋ ਵੀਰ ਜੀ, ਆਹੀ ਇੱਕ।
ਹਾਂਜੀ। ਭਾਈ, ਮੇਰੀ ਗੱਲ ਸੁਣੋ।
ਮੈਂ ਆ ਗਿਆ। ਮੇਲੇ ਦੀ ਸਰਕਾਰ ਬਾਬਾ ਜੀ ਗੌਸ ਪਾਕ ਤੇ ਗੁਰੂ ਦੇ ਦੋਵੇਂ ਲੰਗਰ ਪ੍ਰਸ਼ਾਦ ਜੀ ਦਾ ਆਪਣੇ ਬਹੁਤ ਰੂਪ ਰੱਖੇ ਨੇ। ਸਾਧੂ ਆ ਗਿਆ ਦੁਆਰੇ, ਸਾਧੂ ਆ ਗਿਆ ਦੁਆਰੇ, ਕਿਤੇ ਮੋੜੀਂ ਨਾ ਨਿਰਾਸਾ, ਕੁਝ ਕੁ ਫੁਲਕੇ ਤੂੰ ਦੇ ਦੇ ਨਾਲੇ ਦਾਲ ਪਾ ਦੇ ਕਾਸਾ।
ਜੈਕਾਰਾ ਮੀਰਾਂ ਗੌਸ ਪਾਕ ਸਰਕਾਰ ਜੀ ਦਾ। ਜੈਕਾਰਾ ਸੱਚੀਆਂ ਸਰਕਾਰਾਂ ਦਾ। ਸਰਕਾਰ ਬਾਬੇ ਰੋਡੇ ਸ਼ਾਹ ਸਰਕਾਰ ਜੀ ਦਾ। ਸਰਕਾਰ ਕੀ ਜੈ। ਬੂਲੇ ਸ਼ਾਹ ਸਰਕਾਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਔਰ ਇਹ ਸਨ ਤੁਲਸੀ ਰਾਮ ਜੀ, ਆਓ ਜੀ ਝਿਲਮਿਲ ਜੀ, ਝਿਲਮਿਲ ਸਿੰਘ ਜੀ ਮਜੀਠੇ ਵਾਲੇ।
ਖਾਲੀ ਭਗਤੀ ਚਰਨਾਂ ਨਾਲ।
ਮੇਰੇ ਕਮਲੀ ਵਾਲੇ, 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 ਮੇਰੇ ਕਮਲੀ ਵਾਲੇ। ਆਖਰੀ ਬੋਲ ਕਹਿ ਕੇ ਸੁਣਾ ਦਿਓ।
ਪਾਸੇ ਬਹਿਣਾ ਨੀ, ਇਹ ਮਰਜ਼ੀ ਤੇਰੀ ਏ। ਬੇੜੀ ਕਾਗਜ਼ ਦੀ, ਸਾਧੂ ਨਾਮ ਬੇੜੀ ਕਾਗਜ਼।
ਹਾਂਜੀ ਬਾਬਾ ਜੀ, ਆਪਣਾ ਨਾਮ ਜਿਹੜੀ ਹੈ ਜੀ, ਦਰਗਾਹ ਤੇ ਮਹਿੰਦੀ ਰਸਮ ਕੀਤੀ ਜਾ ਰਹੀ ਹੈ, ਇਹਦਾ ਕੱਲ੍ਹ ਦਾ ਮੈਨੂੰ ਉਹਦੇ ਬਾਰੇ ਦੱਸੋ।
ਇਹ ਅੱਜ ਦੀ ਜਿਹੜੀ 19 ਤਰੀਕ ਦੇ ਮੁਤਾਬਿਕ ਮਹਿੰਦੀ ਦੀ ਰਸਮ ਹੁੰਦੀ ਹੈ ਤੇ ਇਸ ਕਰਕੇ ਅੱਜ ਜਿਹੜੀ ਇਹ ਨਾ ਮਹਿੰਦੀ ਦੀ ਰਸਮ ਕਰਨ ਡਏ ਆ ਤੇ ਇਨਸ਼ਾਅੱਲਾ ਕੱਲ੍ਹ ਜਿਹੜੀ ਆ ਉਹ ਮਹਿਫਿਲ ਹੋਏਗੀ ਤੇ ਸੰਤਾਂ ਨੂੰ ਨਿਯੋਤਾ ਕੱਲ੍ਹ ਆ ਤੇ ਸੰਗਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਜਿਹੜੀ ਹੁੰਮ ਹੁਮਾ ਕੇ ਪਹੁੰਚੇ ਤੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ। ਤੇ ਸੰਤ ਤੇ ਇੱਕ ਅੱਧਾ ਹੀ ਨਹੀਂ ਮਾਣ ਹੁੰਦਾ ਤੇ ਕਾਫੀ ਸੰਤਾਂ ਨੂੰ ਇੱਥੇ ਨਿਯੋਤਾ ਦਿੱਤਾ ਗਿਆ ਵਾ ਤੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਨਗਰੀ ਜਿਹੜੀ ਆ ਉਹ ਉਹਦੇ ਭਾਗ ਖੁੱਲ੍ਹ ਜਾਂਦੇ ਜਦੋਂ ਸੰਤਾਂ ਦੇ ਚਰਨ ਪੈ ਜਾਂਦੇ ਆ। ਤੇ ਕੱਲ੍ਹ ਮੇਨ ਮਹਿਫਿਲ ਹੈ ਜੀ ਕੱਲ੍ਹ। ਇਨਸ਼ਾਅੱਲਾ ਮਾਲਕ ਸਭ ਦੀਆਂ ਮਨੋਕਾਮਨਾਵਾਂ ਜਿਹੜੀ ਨੀਤ ਦੇ ਮੁਤਾਬਿਕ ਮੁਰਾਦਾਂ ਦਿੰਦਾ ਮਾਲਕ ਤੇ ਹਰ ਇੱਕ ਦੀ ਨੀਤ ਦੇ ਮੁਤਾਬਿਕ ਉਹਨੂੰ ਮੁਰਾਦ ਮਿਲਦੀ ਹੈ। ਇਹ 93 ਦੇ ਵਿੱਚ ਜਿਹੜਾ ਪਹਿਲਾ ਭੰਡਾਰਾ ਸੀਗਾ, ਉਹਦੇ ਮੁਤਾਬਿਕ ਹੁਣ ਲਾ ਲਓ ਹਿਸਾਬ ਕਿੰਨਾ।
ਭਗਤਾਂ ਨੂੰ ਕਿੰਨਾ ਕੁ ਉਤਸ਼ਾਹ ਰਹਿੰਦਾ ਜੀ ਇਸ ਮੇਲੇ ਦਾ?
ਭਗਤਾਂ ਨੂੰ ਹੁਣ ਇਹ ਭਗਤਾਂ ਨੂੰ ਪੁੱਛੋ, ਕਿਉਂਕਿ ਸਾਨੂੰ ਤੇ ਹੁਣ ਉਤਸ਼ਾਹ ਹੈਗਾ ਹੀ ਹੈਗਾ। ਹੁਣ ਇਹ ਜਿਹੜਾ ਮਾਹੌਲ ਜਿਹੜਾ ਸੀਗਾ ਜਿਸ ਤਰੀਕੇ ਦਾ ਚੱਲ ਰਿਹਾ ਸੀਗਾ, ਬੜਾ ਸ਼ੁਕਰ ਆ ਮਾਲਕ ਦਾ ਕਿ ਮਾਹੌਲ ਠੀਕ ਹੋ ਗਿਆ ਤੇ ਮੇਲਾ ਜਿਹੜਾ ਉਹ ਫੇਰ ਬੜੀ ਕਿਰਪਾ ਦੇ ਨਾਲ ਮਨਾਇਆ ਜਾ ਰਿਹਾ।
ਬਾਬਾ ਜੀ, ਕਿਹੜੇ ਕਿਹੜੇ ਕਵਾਲ ਪਹੁੰਚੇ ਦਰਬਾਰ ਤੇ ਹਾਜ਼ਰ ਹੋਣ ਵਾਸਤੇ?
ਕਵਾਲ ਸ਼ਕੀਲ ਕੌਰ ਕਵਾਲ ਵੀ ਆ ਰਿਹਾ ਵਾ, ਫਿਰ ਤੁਹਾਡੇ ਰਾਂਝਣ ਵਾਲੀ ਕਵਾਲ ਆ ਰਿਹਾ, ਫਿਰ ਉਹ ਜੱਟ ਕਵਾਲ ਆ ਰਿਹਾ, ਹੋਰ ਇੱਥੇ ਕਈ ਕਵਾਲ ਇਹੋ ਜਿਹੇ ਆਏ ਨੇ ਜਿਨ੍ਹਾਂ ਦਾ ਨਾਮ ਨਹੀਂ ਮੈਨੂੰ ਪਤਾ।
ਬਾਬਾ ਜੀ, ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ?
ਨੌਜਵਾਨਾਂ ਨੂੰ ਮੈਸੇਜ ਇਹੋ ਹੀ ਆ ਵੀ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਹੜੀ ਉਹ ਬਤੀਤ ਕਰਨ, ਜਿਹੜੇ ਨਸ਼ਿਆਂ ਤੋਂ ਬਾਜ਼ ਆਉਣ, ਕਿਉਂਕਿ ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ ਪਿਆ। ਨਸ਼ਿਆਂ ਤੋਂ ਬਾਜ਼ ਆਉਣਾ ਚਾਹੀਦਾ। ਆਪਣੀ ਜ਼ਿੰਦਗੀ ਉਸ ਮਾਲਕ ਨੇ ਬਖਸ਼ੀ ਆ, ਬੜੇ ਚੰਗੇ ਤਰੀਕੇ ਦੇ ਨਾਲ ਇਸ ਜ਼ਿੰਦਗੀ ਨੂੰ ਬਤੀਤ ਕਰਨ, ਕੋਈ ਗੁਰੂ ਗੁਰੂ ਕਰਿਆ ਕਰਨ ਤੇ ਆਪਣੇ ਵਧੀਆ ਤਰੀਕੇ ਨਾਲ ਜੀਣ।
ਮਹਿੰਦੀ ਰਸਮ ਹੈਗੀ ਕੱਲ੍ਹ।
ਹਾਂਜੀ ਹਾਂਜੀ, ਇਹ ਹਜ਼ਰਤ ਮੀਰਾ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਜਿਹੜਾ ਸਾਲਾਨਾ ਮੇਲਾ, ਉਹ ਹਰ ਸਾਲ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ 423 ਮੈਡੀਕਲ ਐਨਕਲੇਵ ਦੇ ਵਿੱਚ। ਇੱਥੇ ਗੱਦੀ ਨਸ਼ੀਨ ਨੇ ਬਾਬਾ ਕੰਵਰ ਰਾਂਝੇ ਸ਼ਾਹ ਜੀ, ਜਿਹੜੇ ਸੰਗਤਾਂ ਨੂੰ ਆਸ਼ੀਰਵਾਦ ਦਿੰਦੇ ਨੇ। ਸੋ ਹਰ ਸਾਲ ਬਹੁਤ ਮੇਲਾ ਭਰਦਾ। ਸੋ ਅੱਜ 19 ਤਰੀਕ ਨੂੰ ਜਿਹੜਾ ਸੀਗਾ ਉਹ ਮਹਿੰਦੀ ਦੀ ਰਸਮ ਸੀਗੀ, ਕੱਲ੍ਹ ਨੂੰ ਆਪਣਾ ਚਾਦਰ ਦੀ ਰਸਮ ਹੈ ਔਰ ਬਹੁਤ ਸਾਰੇ ਕਵਾਲ ਇੱਥੇ ਹਾਜ਼ਰੀਆਂ ਭਰਦੇ ਆ। ਬਹੁਤ ਅੱਛਾ ਮੇਲਾ।
ਕਿਹੜੇ ਕਵਾਲ ਪਹੁੰਚੇ ਦਰਬਾਰ
ਅੱਜ ਵੀ ਕਾਫੀ ਕਵਾਲ ਆਏ ਹੋਏ ਆ ਤੇ ਕੱਲ੍ਹ ਨੂੰ ਹੈਗੇ ਆ ਸ਼ਕੀਲ ਕਵਾਲ ਔਰ ਰਾਂਝਣ ਅਲੀ ਜੀ, ਹੋਰ ਬਹੁਤ ਸਾਰੇ ਕਵਾਲਾਂ ਨੇ ਕੱਲ੍ਹ ਵੀ ਹਾਜ਼ਰੀ ਲਾਉਣੀ।
ਤੁਸੀਂ ਦਰਬਾਰ ਦੀ ਸੇਵਾ ਕਰ ਰਹੇ ਹੋ ਜੀ, ਕਾਫੀ ਤੁਹਾਨੂੰ ਕੁਝ ਇਸ ਦਰਬਾਰ ਤੋਂ ਮਿਲਿਆ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ, ਜਾ ਕੇ ਦਰਬਾਰਾਂ ਦੇ ਉੱਪਰ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਇੱਥੋਂ ਕੁਛ ਨਾ ਕੁਛ ਮਿਲਦਾ ਹੀ ਆ। ਅਸੀਂ ਦਿੰਦੇ ਕੁਛ ਨਹੀਂ ਇਹਨਾਂ ਨੂੰ, ਇਹ ਸਾਨੂੰ ਦਿੰਦੇ ਆ, ਠੀਕ ਹੈ ਨਾ ਜੀ। ਇਸ ਕਰਕੇ ਦਰਬਾਰਾਂ ਦੇ ਉੱਪਰ ਹਮੇਸ਼ਾ ਹੀ ਆ ਕੇ ਸਜਦਾ ਕਰਨਾ ਚਾਹੀਦਾ, ਚਾਹੇ ਗੋਡ ਹੈ, ਚਾਹੇ ਵਾਹਿਗੁਰੂ ਹੈ, ਚਾਹੇ ਅੱਲਾ ਹੈ, ਚਾਹੇ ਰਾਮ ਹੈ, ਚਾਹੇ ਰਹੀਮ ਹੈ, ਸਾਰੇ ਇੱਕ ਹੀ ਨੇ। ਸੋ ਜਿੱਥੇ ਜਿੱਥੇ ਤੁਹਾਡੀ ਸ਼ਰਧਾ ਜੁੜੀ ਹੋਈ ਹੈ ਕਿਸੇ ਦੀ, ਉਹ ਵੱਧ ਤੋਂ ਵੱਧ ਉੱਥੇ ਜਾ ਕੇ ਆਪਣਾ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਮਾਲਕ ਦੇ ਘਰ ਦੇ ਵਿੱਚ ਹਾਜ਼ਰੀ ਲਾਉਣੀ ਚਾਹੀਦੀ ਹੈ।
ਇਸ ਜਿਹੜਾ ਦਰਬਾਰ ਦਾ ਮੇਲਾ, ਲੋਕਾਂ ਨੂੰ ਕਾਫੀ ਉਡੀਕ ਰਹਿੰਦੀ ਹੈ ਇਸ ਦਰਬਾਰ ਦੇ ਮੇਲੇ ਦੀ।
ਜੀ, ਇਹ ਮੇਲਾ ਹੀ ਸਰਕਾਰਾਂ ਵੱਲੋਂ ਆਸ਼ੀਰਵਾਦ ਹੀ ਬਹੁਤ ਮਿਲਦਾ ਜੀ, ਕਿਉਂਕਿ ਮੈਂ ਤਾਂ ਆਪਣੇ ਅੱਖੀਂ ਅਜਮਾਈਆਂ ਗੱਲਾਂ ਨੇ। ਅੱਜ ਤੋਂ ਪਹਿਲਾਂ ਕੀ ਸੀ, ਅੱਜ ਆਪਾਂ ਕੀ ਆ। ਸੋ ਬੜੀ ਕਿਰਪਾ ਸਰਕਾਰ ਦੀ ਤੇ ਇਸੇ ਤਰ੍ਹਾਂ ਜਿਹੜੀ ਜਿੰਨੀ ਵੀ ਸੰਗਤ ਆਉਂਦੀ ਹੈ, ਉਹ ਆਪਣਾ ਮਨ ਦੇ ਵਿੱਚ ਜੋ ਵੀ ਸ਼ਰਧਾ ਲੈ ਕੇ ਆਉਂਦੀ ਹੈ, ਜਿਸ ਤਰ੍ਹਾਂ ਦੀ ਸ਼ਰਧਾ ਭਾਵਨਾ ਹੁੰਦੀ ਹੈ, ਉਸ ਹਿਸਾਬ ਦੇ ਨਾਲ ਇੱਥੋਂ ਲੈ ਜਾਂਦਾ ਹੈ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਹਾਜ਼ਰੀ ਭਰੋ ਦਰਬਾਰ ਤੇ ਔਰ ਸੰਤਾਂ ਮਹਾਂਪੁਰਖਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ।